ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਚਲੋ ਜੀ, ਆਪਾਂ ਕਰਦੇ ਹਾਂ ਵੀਡੀਓ ਸ਼ੁਰੂ ਜੀ। ਲਓ ਜੀ, ਆਪਾਂ ਨੇ ਆਹ ਵੀਡੀਓ ਸ਼ੁਰੂ ਕਰਦੇ ਹਾਂ। ਆਪਾਂ ਨੇ ਆਹ ਦੋ ਪਿਆਜ਼ ਲੈ ਲਏ। ਪਿਆਜ਼ਾਂ ਨੂੰ ਆਪਾਂ ਕੱਟ ਲਿਆ ਕਿਉਂਕਿ ਬਾਹਰੋਂ ਤਾਂ ਬਹੁਤ ਸੋਹਣੇ ਨੇ ਜੀ, ਵਿੱਚ ਥੋੜੇ ਜਿਹੇ ਖਰਾਬੀ ਤੀ, ਇਸ ਲਈ ਆਪਾਂ ਨੇ ਕੱਟ ਪਾ ਲਏ, ਵਧੀਆ ਰੱਖ ਲਿਆ, ਕੱਟ ਲਏ। ਹੁਣ ਇਹਨੂੰ ਆਪਾਂ ਠੰਡੇ ਪਾਣੀ ਦੇ ਵਿੱਚ ਪਾ ਲੈਣਾ ਪਿਆਜ਼ਾਂ ਨੂੰ। ਇੱਕ ਬਾਉਲ 'ਚ ਆਪਾਂ ਪਾਣੀ ਲੈ ਲਿਆ, ਠੰਡਾ ਪਾਣੀ ਹੈ ਜੀ ਫਰਿੱਜ ਵਾਲਾ। ਇਹਦੇ ਵਿੱਚ ਆਪਾਂ ਪਿਆਜ਼ਾਂ ਨੂੰ ਪਾ ਲੈਣਾ ਚੰਗੀ ਤਰ੍ਹਾਂ, ਇਹਨਾਂ ਨੂੰ ਠੰਡੇ ਪਾਣੀ ਦੇ ਵਿੱਚ। ਉਰਾਂ ਨੂੰ ਆ ਜਾ ਮਾੜਾ ਜਿਹਾ ਇੱਧਰ। ਲਓ ਜੀ, ਪਿਆਜ਼ ਆਪਾਂ ਨੇ ਚੰਗੀ ਤਰ੍ਹਾਂ ਵਾਸ਼ ਕਰ ਲਏ। ਇਹਨਾਂ ਨੂੰ ਆਪਾਂ ਹੁਣ ਪਾਣੀ ਤੋਂ ਬਾਹਰ ਕੱਢ ਲੈਂਦੇ ਹਾਂ, ਕਿਉਂਕਿ ਇਹਦੇ ਨਾਲ ਥੋੜੇ ਜਿਹੇ ਹਾਰਡ ਜਿਹੇ ਹੋ ਜਾਂਦੇ ਨੇ ਠੰਡੇ ਪਾਣੀ 'ਚ ਪਾਉਣ ਨਾਲ। ਲਓ ਜੀ, ਹੁਣ ਇਹਨੂੰ ਆਪਾਂ ਪੋਣਾ ਲੈ ਲਿਆ, ਕੱਪੜਾ ਲੈ ਲਿਆ ਕਿ ਇਹਦੇ ਨਾਲ ਚੰਗੀ ਤਰ੍ਹਾਂ ਪੋਚ ਲੈਂਦੇ ਹਾਂ, ਤਾਂ ਜੋ ਜਿਹੜਾ ਪਾਣੀ ਆ ਸਾਰਾ ਪਾਣੀ ਪਿਆਜ਼ਾਂ ਦੇ ਵਿੱਚ ਬਿਲਕੁਲ ਪਾਣੀ ਨਾ ਰਹੇ। ਇਹਨੂੰ ਆਪਾਂ ਚੰਗੀ ਤਰ੍ਹਾਂ ਪੋਚ ਲੈਣਾ। ਇੱਦਾਂ ਸੁਕਾ ਸੁਕਾ ਕੇ, ਜਿਵੇਂ ਦੇਖੋ ਸੁੱਕ ਗਿਆ ਬਿਲਕੁਲ। ਆਪਾਂ ਇਸ ਪੂੰਝ ਪੂੰਝ ਕੇ ਕੱਪੜੇ ਦੇ ਨਾਲ ਇੱਕ ਪਲੇਟ ਦੇ ਵਿੱਚ ਪਾ ਲੈਣੇ ਨੇ। ਲਓ ਜੀ, ਦੇਖੋ ਬਿਲਕੁਲ ਸਾਫ਼ ਹੋ ਗਿਆ। ਇਸੇ ਤਰ੍ਹਾਂ ਆਪਾਂ ਸਾਰੇ ਪਿਆਜ਼ਾਂ ਨੂੰ ਸਾਫ਼ ਕਰ ਲੈਣੇ। ਕਮੈਂਟ ਜ਼ਰੂਰ ਕਰ ਦਿਆ ਕਰੋ ਜੀ ਵੀਡੀਓ ਤੇ, ਤਾਂ ਜੋ ਆਪਾਂ ਨੂੰ ਪਤਾ ਲੱਗੇ ਵੀ ਆਪਣੇ ਨਾਲ ਕੌਣ ਕੌਣ ਜੁੜੇ ਹੋਏ ਨੇ। ਲਓ ਜੀ, ਆਪਾਂ ਨੇ ਪਿਆਜ਼ ਸਾਰੇ ਸਾਫ਼ ਕਰ ਲਏ। ਲਓ ਜੀ, ਹੁਣ ਇਹ ਪਿਆਜ਼ਾਂ ਨੂੰ ਆਪਾਂ ਇਦਾਂ ਲੰਬਾ ਲੰਬਾ ਕੱਟ ਲੈਂਦੇ ਹਾਂ। ਚਾਹੋ ਤੁਸੀਂ ਗੋਲ ਵੀ ਕੱਟ ਸਕਦੇ ਹੋ, ਲੰਬਾ ਕੱਟ ਲੈਂਦੇ ਹਾਂ ਆਪਾਂ, ਨਾ ਬਹੁਤਾ ਪਤਲਾ ਤੇ ਨਾ ਬਹੁਤਾ ਮੋਟਾ। ਬਹੁਤਾ ਬਰੀਕ ਵੀ ਨਹੀਂ ਕਰਨਾ ਜੀ, ਜੇ ਬਾਹਲਾ ਬਰੀਕ ਕਰ ਲਈਏ, ਥੋੜਾ ਜਿਹਾ ਮੋਟਾ ਹੀ ਰੱਖਾਂਗੇ। ਆਹ ਆਪਾਂ ਵਿੱਚੋਂ ਕੱਢ ਦਿੰਨੇ ਹਾਂ। ਪਿਆਜ਼ ਮਹਿੰਗੇ ਹੀ ਬਹੁਤ ਹੋ ਗਏ, ਬਹੁਤ ਮਹਿੰਗੇ ਪਿਆਜ਼ ਹੋ ਗਏ ਜੀ। ਹੁਣ ਆਪਾਂ ਆਹ ਪਿਆਜ਼ ਨੂੰ ਵੀ ਇਦਾਂ ਹੀ ਕੱਟ ਲੈਂਦੇ ਹਾਂ। ਲਓ ਜੀ, ਪਿਆਜ਼ ਆਪਾਂ ਨੇ ਸਾਰੇ ਕੱਟ ਲਏ। ਹੁਣ ਆਪਾਂ ਇਹਦੀ ਕੱਲੀ ਕੱਲੀ ਲੇਅਰ ਬਣਾ ਲੈਂਦੇ ਹਾਂ। ਰਹਿ ਗਿਆ ਇੱਕ ਵਿੱਚ। ਇਹਨੂੰ ਇਦਾਂ ਆਪਾਂ ਖੋਲ ਲਵਾਂਗੇ, ਕੱਲੀ ਕੱਲੀ ਲੇਅਰ ਕਰ ਲਾਂਗੇ ਇਹਦੀ।
ਲਓ ਜੀ, ਇਸੇ ਤਰ੍ਹਾਂ ਆਪਾਂ ਸਾਰੇ ਪਿਆਜ਼ਾਂ ਨੂੰ ਕੱਲਾ ਕੱਲਾ ਕਰ ਲੈਣਾ। ਆ ਵੱਡਾ, ਇਹਨੂੰ ਆਪਾਂ ਦੋ ਬਣਾ ਲੈਣੇ। ਲਓ ਜੀ, ਆਪਾਂ ਸਾਰੇ ਪਿਆਜ਼ਾਂ ਨੂੰ ਇਦਾਂ ਖੋਲ ਕੇ ਫੇਰ ਮਿਲਦੇ ਆ ਤੁਹਾਨੂੰ। ਲਓ ਜੀ, ਪਿਆਜ਼ ਆਪਾਂ ਪਲੇਟ ਦੇ ਵਿੱਚ ਪਾ ਲੈਨੇ। ਪਿਆਜ਼ਾਂ 'ਚ ਕੜੱਤਣ ਬਹੁਤ ਆ ਜੀ। ਹੁਣ ਇਹਦੇ ਵਿੱਚ ਆਪਾਂ ਪਾ ਲੈਨੇ ਥੋੜੀ ਜਿਹੀ ਕਾਲੀ ਮਿਰਚ, ਲਾਲ ਮਿਰਚ ਪਾ ਲੈਨੇ, ਦੇਗੀ ਮਿਰਚ ਆ ਜੀ। ਥੋੜਾ ਜਿਹਾ ਆਪਾਂ ਪਾ ਲੈਨੇ ਮਸਾਲਾ, ਨਮਕ ਪਾਉਂਦੇ ਆ, ਨਮਕ ਪਾ ਲੈਂਦੇ ਹਾਂ। ਹੁਣ ਇਹਨਾਂ ਨੂੰ ਸਾਰੇ ਮਸਾਲਿਆਂ ਨੂੰ ਆਪਾਂ ਚੰਗੀ ਤਰ੍ਹਾਂ ਪਿਆਜ਼ਾਂ ਤੇ ਮਿਕਸ ਕਰ ਦਿੰਨੇ ਆ। ਚੰਗੀ ਤਰ੍ਹਾਂ ਮਲ ਲਵਾਂਗੇ ਆਪਾਂ ਤਾਂ ਜੋ ਆਪਣੇ ਸਾਰੇ ਪਿਆਜ਼ਾਂ ਨੂੰ ਮਿਰਚ ਮਸਾਲਾ ਲੱਗ ਜਾਵੇ। ਲਓ ਜੀ, ਆਪਣੇ ਸਾਰੇ ਪਿਆਜ਼ ਮਿਕਸ ਹੋ ਗਏ ਚੰਗੀ ਤਰ੍ਹਾਂ। ਲਓ ਜੀ, ਪਿਆਜ਼ਾਂ ਨੂੰ ਆਪਾਂ ਨੇ ਮਿਕਸ ਕਰਕੇ ਧਰਤਾ। ਹੁਣ ਆਪਾਂ ਤੇਲ ਨੂੰ ਕਾੜਦੇ ਹਾਂ ਚੰਗੀ ਤਰ੍ਹਾਂ। ਲਓ ਜੀ, ਪਾਣੀ ਜੇ ਆਪਾਂ ਚੰਗੀ ਤਰ੍ਹਾਂ ਖੁਸ਼ਕ ਕਰ ਲਵਾਂਗੇ ਇਹਦਾ। ਬਹੁਤ ਲੋਕ ਇਦਾਂ ਵੀ ਮਸਾਲਾ ਲਾ ਕੇ ਰੱਖ ਲੈਂਦੇ ਨੇ ਜੀ, ਪਰ ਆਪਾਂ ਤੇਲ ਲਾਵਾਂਗੇ। ਲਓ ਜੀ, ਆਪਾਂ ਹੁਣ ਇਹਦੇ ਵਿੱਚ ਪਾ ਲੈਂਦੇ ਹਾਂ ਸਰਸੋਂ ਦਾ ਤੇਲ। ਬਸ ਇੰਨਾ ਕੁ ਤੇਲ ਆਪਾਂ ਨੂੰ ਵਾਧੂ, ਇਹਨੂੰ ਆਪਾਂ ਕਾੜ ਲੈਂਦੇ ਹਾਂ ਚੰਗੀ ਤਰ੍ਹਾਂ। ਤੇਲ ਆਪਣਾ ਕੜ ਗਿਆ ਚੰਗੀ ਤਰ੍ਹਾਂ। ਹੁਣ ਆਪਾਂ ਚੁੱਲ੍ਹੇ ਨੂੰ ਕਰ ਦਿੰਦੇ ਹਾਂ ਬੰਦ। ਹੁਣ ਇਹਦੇ ਵਿੱਚ ਆਪਾਂ ਪਾ ਲੈਂਦੇ ਹਾਂ ਥੋੜਾ ਜਿਹਾ ਜੀਰਾ। ਆਹ ਮਸਾਲੇ ਆਪਣੇ ਕੁੱਟ ਕੇ ਰੱਖੇ ਹੋਏ ਨੇ, ਇਹਦੇ ਵਿੱਚ ਸੌਂਫ ਆ, ਜਮੈਣ ਤੇ ਪੀਸਿਆ ਹੋਇਆ ਜੀਰਾ। ਇਹਨੂੰ ਹੁਣ ਆਪਾਂ ਇਹਦੇ ਉੱਪਰ ਮਿਕਸ ਕਰ ਦਿੰਨੇ ਆ। ਚਾਹੋ ਤਾਂ ਤੁਸੀਂ ਕਲੌਂਜੀ ਵੀ ਪਾ ਸਕਦੇ ਆ, ਪਰ ਆਪਾਂ ਕਲੌਂਜੀ ਨਹੀਂ ਪਾਉਂਦੇ ਜੀ। ਲਓ ਜੀ, ਆਪਾਂ ਥੋੜਾ ਜਿਹਾ ਵਿਨੇਗਰ, ਨਿੰਬੂ ਵੀ ਨਿਚੋੜ ਸਕਦੇ ਹੋ। ਇੱਕ ਡਾਟ ਆਪਾਂ ਵਿਨੇਗਰ ਦਾ ਪਾ ਦਿੰਨੇ ਆ। ਲਓ ਜੀ, ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਚਮਚੇ ਦੇ ਨਾਲ ਮਿਕਸ ਕਰ ਦਿੰਨੇ ਆ। ਹੱਥ ਨਹੀਂ ਲਾਵਾਂਗੇ ਹੁਣ, ਤੇਲ ਆਪਣਾ ਗਰਮ, ਆਪਾਂ ਹੱਥ ਨਹੀਂ ਲਾਵਾਂਗੇ। ਲਓ ਜੀ, ਇਹ ਤੇਲ ਪਾਉਣ ਦੇ ਨਾਲ ਤੇ ਵਿਨੇਗਰ ਪਾਉਣ ਦੇ ਨਾਲ ਆਪਾਂ ਇਹਨੂੰ 3-4 ਦਿਨ ਲਈ ਸਟੋਰ ਕਰਕੇ ਰੱਖ ਸਕਦੇ ਹਾਂ। ਇਹ ਬਣ ਗਿਆ ਜੀ ਆਪਣਾ ਪਿਆਜ਼ਾਂ ਦਾ ਅਚਾਰ। ਵੱਡੇ ਵੱਡੇ ਰੈਸਟੋਰੈਂਟਾਂ 'ਚ ਆਪਾਂ ਨੂੰ ਇਦਾਂ ਹੀ ਦਿੰਦੇ ਨੇ ਬਣਾ ਕੇ। ਜੇ ਆਪਾਂ ਇਹਦੇ ਵਿੱਚ ਤੇਲ ਨਾ ਪਾਉਂਦੇ, ਸਿੰਪਲ ਮਸਾਲੇ ਰਲਾ ਕੇ ਵੀ ਖਾ ਸਕਦੇ ਹਾਂ ਆਪਾਂ। ਉਹ ਜਣੀ ਐ ਵੀ ਆਪਾਂ ਤੁਰਤੇ ਖਾ ਸਕਦੇ ਹਾਂ ਇੱਕ ਇੱਕ ਦਿਨ ਵਾਸਤੇ। ਇਹਨੂੰ ਹੁਣ ਆਪਾਂ ਸਟੋਰ ਕਰਕੇ 2-3 ਦਿਨ ਲਈ ਰੱਖ ਸਕਦੇ ਹਾਂ। ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਹਾਂ ਕਿਸੇ ਹੋਰ, ਤੁਸੀਂ ਵੀ ਜ਼ਰੂਰ ਬਣਾਇਓ ਪਿਆਜ਼ਾਂ ਦਾ ਅਚਾਰ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।